ਜਦੋਂ ਸਿੱਖਾਂ ਦੇ ਨਾਲ ਚੇਲਿਆਂ ਵਾਲੀ ਲੜਾਈ ਹੋਈ ਆ, ਇਹ ਮੇਨ ਕਮਾਂਡਰ ਸੀ ਤੇ ਕਰਨਲ ਗਾਫ ਇਹਦੇ ਨਾਲ ਸੀ। ਇਹ ਇੰਨਾ ਡਰ ਗਿਆ ਸਿੱਖਾਂ ਤੋਂ ਤੇ ਇਹਨੇ ਆਪਦੀ ਕਿਰਪਾਨ ਜਿਹੜੀ ਨਪੋਲੀਅਨ ਦੇ ਨਾਲ ਲੜਦਿਆਂ ਇਹਨੂੰ ਗਿਫਟ ਮਿਲੀ ਸੀ, ਉਹ ਵਾਪਸ ਆਪਦੇ ਮੁੰਡੇ ਲਈ ਭੇਜਤੀ ਤੇ ਚਿੱਠੀ ਲਿਖਤੀ, ਜੇ ਅੱਜ ਹਰ ਗਏ ਨਾ ਤੇ ਸਾਰਾ ਅੰਗਰੇਜ਼ੀ ਰਿਕਾਰਡ ਜਿਹੜਾ ਲੁਧਿਆਣੇ ਛਾਉਣੀ 'ਚ ਪਿਆ ਉਹ ਸਾੜ ਦਿਓ। ਉੱਦਾਂ ਇਹਨੂੰ ਟੁੰਡੇ ਲਾਟ ਕਿਹਾ ਜਾਂਦਾ, ਇਹਦੀ ਇੱਕ ਬਾਂਹ ਨਾ ਟੁੰਡੀ ਆ। ਉਹ ਟੁੰਡਾ ਇਹ ਕਿੱਦਾਂ ਆ, ਉਹ ਵੀ ਤੁਹਾਨੂੰ ਦੱਸੂ। ਮਰਿਆ ਇਹ ਅਧਰੰਗ ਨਾਲ, ਸਾਰੀ ਉਮਰ ਇਹ ਰਾਣੀ ਵਿਕਟੋਰੀਆ ਦੇ ਰਾਜ ਭਾਗ ਨੂੰ ਵਧਾਉਣ ਲਈ ਲੱਗਾ ਰਿਹਾ, ਪਰ ਅਖੀਰ ਤੇ ਇਹਦੀ ਕਿਸੇ ਬਾਤ ਨਾ ਪੁੱਛੀ। ਤੁਸੀਂ ਸਾਰੇ ਜਾਣਦੇ ਆ ਨਾ, ਫਰਾਂਸ ਦੇ ਵਿੱਚ ਗ੍ਰੈਂਡ ਹੋਟਲ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਅਧਰੰਗ ਨਾਲ ਬਿਮਾਰ ਹੋ ਕੇ ਮਰਿਆ ਸੀ, ਜਦੋਂ ਰੂਸ ਦੇ ਬਾਦਸ਼ਾਹ, ਫਰਾਂਸ ਦੇ ਬਾਦਸ਼ਾਹ ਨੇ ਉਹਦੀ ਮਦਦ ਕਰਨ ਤੋਂ ਨਾਂਹ ਕਰਤੀ ਸੀ। ਪਰ ਇਸ ਬੰਦੇ ਨੇ ਉਹਦਾ ਤਖਤ ਛੋਟੀ ਉਮਰ 'ਚ ਹੜੱਪ ਕਰ ਲਿਆ ਸੀ। ਲੜ ਕੇ ਨਹੀਂ ਸੀ ਕੀਤਾ, ਲਾਲ ਸਿੰਘ, ਤੇਜਾ ਸਿੰਘ ਇਹਨਾਂ ਨੂੰ ਖਰੀਦ ਕੇ ਕੀਤਾ ਸੀ। ਜਦੋਂ ਪਹਿਲਾ ਯੁੱਧ ਹੋਇਆ ਨਾ ਤੇ ਸਿੱਖਾਂ ਨੇ ਫੜ ਕੇ ਛਿੱਕੇ ਛਡਾ ਤੇ ਸੀ ਇਹਦੀ ਫੌਜ ਦੇ। ਉੱਦਾਂ ਇਹ ਗੱਲ ਵੱਖਰੀ ਆ ਕਿ ਨਪੋਲੀਅਨ ਦੇ ਨਾਲ ਜਦੋਂ ਇੰਗਲੈਂਡ ਦੀ ਵਟਰਲੂ ਵਿੱਚ ਲੜਾਈ ਹੋਈ ਆ ਨਾ, ਤੇ ਇਹ ਬੰਦਾ ਇੰਨੀ ਬਹਾਦਰੀ ਨਾਲ ਲੜਿਆ ਵਾ, ਉਹਦੇ ਅੰਗ ਰੱਖਿਆਂ ਨੇ ਇਹਦੀ ਇੱਕ ਬਾਂਹ ਵੱਢ ਦਿੱਤੀ ਸੀ, ਤਾਂ ਕਰਕੇ ਇਹਨੂੰ ਟੁੰਡੇ ਲਾਟ ਵੀ ਕਿਹਾ ਜਾਂਦਾ। ਉੱਦਾਂ ਸਰ ਹੈਨਰੀ ਹਾਰਡਿੰਗ ਕਹਿੰਦੇ ਇਹਨੂੰ। ਇਹ ਬੰਦੇ ਨੇ ਅਠਾਰਾਂ ਸੌ ਛਿਆਲੀ ਵਿੱਚ ਨਾਬਾਲਗ ਦਲੀਪ ਸਿੰਘ ਕੋਲੋਂ ਦਸਤਖਤ ਕਰਵਾ ਲਏ ਕਿ ਰਾਜ ਭਾਗ ਜਿਹੜਾ ਅੱਜ ਤੋਂ ਅੰਗਰੇਜ਼ਾਂ ਦਾ, ਤੇ ਉਹਦਾ ਧਰਮ ਬਦਲਣ ਲਈ ਦੋ ਅੰਗਰੇਜ਼ ਮੀਆਂ ਬੀਬੀ ਲਾ ਦਿੱਤੇ, ਜਾਣੀ ਸ਼ਰੇਆਮ ਧੋਖਾ ਸੀ। ਹਾਲਾਂਕਿ ਸੰਧੀ ਇਹ ਹੋਈ ਸੀ ਕਿ ਉਹਦੇ ਰਾਜ ਭਾਗ ਦੀ ਰੱਖਿਆ ਕਰਨਗੇ ਅੰਗਰੇਜ਼। ਅਠਾਰਾਂ ਸੌ ਛਿਆਲੀ 'ਚ ਦੋਸਤੋ ਇਹ ਟੁੰਡੇ ਲਾਟ ਇੰਗਲੈਂਡ ਵਾਪਸ ਚਲੇ ਜਾਂਦਾ ਤੇ ਰਾਣੀ ਵਿਕਟੋਰੀਆ ਇਹਨੂੰ ਸਾਰੇ ਅਸਲੇ ਖਾਨੇ ਦਾ ਵੱਡਾ ਅਫਸਰ ਲਾ ਦਿੰਦੀ ਆ। ਉਸ ਤੋਂ ਬਾਅਦ ਇਹਨੂੰ ਤਰੱਕੀ ਕਰਕੇ ਤੇ ਚੀਫ ਮਾਰਸ਼ਲ ਲਾ ਦਿੰਦੇ ਤੇ ਉਧਰੋਂ ਰਸ਼ੀਆ ਦੇ ਨਾਲ ਲੜਾਈ ਸ਼ੁਰੂ ਹੋ ਜਾਂਦੀ ਪੁਰਤਗਾਲ ਦੀ ਤੇ ਕਰੀਮੀਆ ਦੀ ਤੇ ਸਵਿਟਜ਼ਰਲੈਂਡ ਦੀ। ਉਹ ਜਾ ਕੇ ਰਾਣੀ ਵਿਕਟੋਰੀਆ ਤੋਂ ਮਦਦ ਮੰਗਦੇ ਆ ਤੇ ਇਹਨੂੰ ਕਮਾਂਡਰ ਇਨ ਚੀਫ ਲਾ ਕੇ ਨਾ ਤੇ ਰਸ਼ੀਆ ਦੇ ਵਿਰੁੱਧ ਫੌਜ ਲਈ ਭੇਜ ਦਿੱਤਾ ਜਾਂਦਾ ਵਾ। ਜਦੋਂ ਇੱਥੋਂ ਪੰਜਾਬ ਤੋਂ ਇਹ ਕਬਜ਼ਾ ਕਰਕੇ ਚਲੇ ਜਾਂਦਾ, ਉਸ ਲੜਾਈ ਦੇ ਵਿੱਚ ਇਹਦਾ ਪੰਜ ਲੱਖ ਫੌਜੀ ਮਾਰਿਆ ਜਾਂਦਾ ਤੇ ਰਸ਼ੀਆ ਦਾ ਢਾਈ ਲੱਖ।
ਤੇ ਸਾਰੇ ਇੰਗਲੈਂਡ 'ਚ ਬੜੀ ਥੂ ਥੂ ਹੁੰਦੀ ਇਹਦੇ ਉੱਤੇ ਵੀ ਐਡਾ ਵੱਡਾ ਜਰਨੈਲ ਜਿਹਨੇ ਸਾਰੀ ਸੰਸਾਰ ਤੇ ਸਾਰੇ ਸੰਸਾਰ ਤੇ ਅੰਗਰੇਜ਼ਾਂ ਦਾ ਰਾਜ ਪਹੁੰਚਾਇਆ ਤੇ ਉਹ ਹਾਰ ਗਿਆ ਤੇ ਇੰਨਾ ਨੁਕਸਾਨ ਇਹਨੇ ਇੰਗਲੈਂਡ ਦਾ ਕਰਵਾਤਾ ਵਾ। ਰਾਣੀ ਵਿਕਟੋਰੀਆ ਇੱਕ ਕਮਿਸ਼ਨ ਬਣਾਉਂਦੀ ਆ ਇਹਦੇ ਬਰਖਲਾਫ ਪੜਤਾਲੀਆ ਰਿਪੋਰਟ ਲਈ। ਜਦੋਂ ਉਹ ਰਿਪੋਰਟ ਕਮਿਸ਼ਨ ਰਾਣੀ ਦੇ ਦਰਬਾਰ 'ਚ ਪੇਸ਼ ਕਰਦਾ ਤੇ ਇਹਨੂੰ ਵੀ ਸੱਦਿਆ ਜਾਂਦਾ ਵਾ ਵਿਕਟੋਰੀਆ ਦੇ ਦਰਬਾਰ 'ਚ। ਉਦੋਂ ਤੱਕ ਇਹ ਮਹਾਰਾਜੇ ਦਲੀਪ ਸਿੰਘ ਨਾਲ ਧੋਖਾ ਕਰ ਚੁੱਕਿਆ ਸੀ ਬੰਦਾ। ਮਹਾਰਾਜਾ ਦਲੀਪ ਸਿੰਘ ਨੂੰ ਵੀ ਅਧਰੰਗ ਹੋਇਆ, ਪਰ ਪੰਜਾਹ ਸਾਲ ਪਹਿਲਾਂ ਹੀ ਇਹਨੂੰ ਹੀ ਅਧਰੰਗ ਹੋ ਗਿਆ ਸੀ। ਉਹ ਕਿੱਦਾਂ ਅਧਰੰਗ ਹੋਇਆ, ਹੁਣ ਤੁਹਾਨੂੰ ਦੱਸਦਾ। ਜਦੋਂ ਉਹ ਰਿਪੋਰਟ ਪੇਸ਼ ਹੋਈ ਨਾ ਭਾਊ, ਤੇ ਰਾਣੀ ਵਿਕਟੋਰੀਆ ਨੇ ਇਹਨੂੰ ਤਿੱਖੇ ਸਵਾਲ ਕੀਤੇ। ਇਹਦਾ ਨਾਂ ਲਾਰਡ ਹਾਰਡਿੰਗ ਆ, ਟੁੰਡੇ ਲਾਟ ਵੀ ਇਹਨੂੰ ਆਂਦੇ ਸੀ। ਇਹਨੂੰ ਉਹਨੇ ਕਿਹਾ, ਤੂੰ ਐਡਾ ਕਮਾਂਡਰ, ਇੰਨੇ ਜੰਗ ਜਿੱਤੇ ਤੇ ਤੂੰ ਇੰਗਲੈਂਡ ਦੀ ਇੰਨੀ ਸੈਨਾ ਮਰਵਾਤੀ। ਇੰਨੇ ਤਿੱਖੇ ਸਵਾਲ ਰਾਣੀ ਵਿਕਟੋਰੀਆ ਨੇ ਭਰੇ ਦਰਬਾਰ 'ਚ ਇਹਦੀ ਬੇਇੱਜ਼ਤੀ ਕੀਤੀ। ਇਹਨੂੰ ਉੱਥੇ ਹੀ ਅਧਰੰਗ ਹੋ ਗਿਆ ਸੀ ਦੋਸਤੋ, ਇਹਨੂੰ ਉੱਥੇ ਦਰਬਾਰ ਦੇ ਵਿੱਚ ਹੀ ਅਧਰੰਗ ਹੋ ਗਿਆ ਸੀ। ਉਦੋਂ ਬਾਅਦ ਦੋ ਸਾਲ ਇਹ ਮੰਜੇ ਤੇ ਰਿੜਕ ਰਿੜਕ ਕੇ ਇਸ ਜਹਾਨ ਤੋਂ ਰੁਖਸਤ ਹੋਇਆ ਤੇ ਮਹਾਰਾਜਾ ਦਲੀਪ ਸਿੰਘ ਪੰਜਾਹ ਸਾਲ ਬਾਅਦ ਫਰਾਂਸ ਦੇ ਵਿੱਚ ਉਹਨੂੰ ਅਧਰੰਗ ਹੋਇਆ ਇਹਦੀਆਂ ਕੀਤੀਆਂ ਕਰਨੀਆਂ ਕਰਕੇ। ਇਹਨੇ ਉਹਦਾ ਧੋਖੇ ਨਾਲ ਰਾਜ ਖੋਹਿਆ ਸੀ। ਸਿੱਧੀ ਤਰ੍ਹਾਂ ਲੜ ਕੇ ਜੇ ਅੰਗਰੇਜ਼ ਸਿੱਖਾਂ ਨਾਲ ਉੱਦਾਂ ਲੜਦੇ ਜਿੱਦਾਂ ਦਿਆਂ ਦੀਤਰੀ ਨਾਲ ਲੜੀਦਾ, ਯੁੱਧ ਨੂੰ ਯੁੱਧ ਵਿੱਚ ਚਾਲਾਂ ਨਾ ਚਲਾਉਂਦੇ ਕਿ ਉਹਦੇ ਜਰਨੈਲ ਖਰੀਦ ਕੇ ਤੇ ਬੇੜੀਆਂ ਵਾਲਾ ਪੁਲ ਤੁੜਵਾ ਤਾ ਤੇ ਕਦੀ ਤੋਪਾਂ ਦੇ ਵਿੱਚ ਸਰ੍ਹੋਂ ਭੇਜਤੀ, ਤੇ ਫੇਰ ਕਦੀ ਅੰਗਰੇਜ਼ ਪੰਜਾਬ ਨੂੰ ਜਿੱਤ ਨਹੀਂ ਸੀ ਸਕਦੇ, ਕਦਮ ਨਹੀਂ ਸੀ ਰੱਖ ਸਕਦੇ। ਪਰ ਇਸ ਬੰਦੇ ਨੇ ਚਲਾਕੀਆਂ ਕਰ ਕਰਕੇ ਸਾਰਾ ਕੁਝ ਕੀਤਾ ਤੇ ਅਖੀਰ ਗਿਆ ਇਹ ਵੀ ਭੰਗ ਦੇ ਭਾੜੇ ਹੀ ਇਸ ਸੰਸਾਰ ਤੋਂ। ਦੋਸਤੋ, ਕਦੇ ਕਿਸੇ ਨਾਲ ਮਾੜਾ ਨਾ ਕਰਿਆ ਕਰੋ, ਨਹੀਂ ਤੇ ਸੋਚ ਲਿਆ ਕਰੋ ਜਿਹੜੀ ਹਾਲਤ ਤੁਸੀਂ ਉਹਦੀ ਕਰਦੇ ਜੇ, ਉਹਦੇ ਨਾਲੋਂ ਬੁਰੀ ਤੁਹਾਡੀ ਹੋਣੀ। ਸੋ ਸਤਿ ਸ੍ਰੀ ਅਕਾਲ ਦੋਸਤੋ।